ਅੱਗੇ ਅੱਗੇ ਭਾਜੀ। ਭਈਏ ਭਜਾਓ, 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 ਪੰਜਾਬ ਬਚਾਓ।
ਅਸੀਂ ਤਾਂ ਜੀ ਬੱਚੇ ਦੀ ਸ਼ਾਂ ਮਰਨ ਦੀ ਸ਼ਾਂਤੀ ਵਾਸਤੇ ਹੀ ਹੈ ਇਹ ਕੈਂਡਲ ਮਾਰਚ। ਬਾਕੀ ਜਿਹੜਾ ਪਤਾ ਹੀ ਆ, ਭਲੀ ਭਾਤੀ ਸਾਰੀ ਸੰਗਤ ਨੂੰ ਪਤਾ ਹੀ ਹੈਗਾ ਵੀ ਜਿਹੜਾ ਕੁਝ ਹੋ ਰਿਹਾ ਪੰਜਾਬ ਦੇ ਵਿੱਚ, ਤੇ ਅਸੀਂ ਇਹਦਾ ਪੂਰੇ ਜ਼ੋਰ ਤੇ ਵਿਰੋਧ ਕਰਦੇ ਆ। ਬਾਕੀ ਉਹਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਆ ਜਿਸ ਬੰਦੇ ਨੇ ਇਹ ਘਿਨਾਉਣੀ ਹਰਕਤ ਕੀਤੀ ਆ। ਤੇ ਦੇਖੋ, ਉਹ ਬੱਚੇ ਦੇ ਹ- ਇੱਕ ਬੱਚੇ ਤੇ ਗੱਲ ਨਹੀਂ ਹੈਗੀ ਵੀ ਇੱਕ ਬੱਚੇ ਨੂੰ ਅੱਜ ਉਹਨੇ ਬਲਾਤਕਾਰ ਕਰਕੇ ਛੱਡ ਦਿੱਤਾ, ਤੇ ਹੋਰ ਵੀ ਜਾਣੀ ਸਾਡੇ ਵਿੱਚ ਜਾਣੀ ਅੱਜ ਸਾਡਾ ਕੀਤਾ, ਉਸ ਬੱਚੇ ਦਾ ਕੀਤਾ, ਕੱਲ੍ਹ ਨੂੰ ਹੋਰ ਬੱਚੇ ਦਾ ਵੀ ਕਰੂਗੇ। ਤੇ ਸਾਨੂੰ ਇਹ ਆ ਵੀ ਇਹ ਜਿਹੜੇ ਕ੍ਰਿਮੀਨਲ ਬੰਦੇ ਬਾਹਰੋਂ ਆਉਂਦੇ ਆ, ਇਹਨਾਂ ਦੇ ਆਧਾਰ ਕਾਰਡ ਜੋ ਵੀ ਜਾਣੀ ਰਾਸ਼ਨ ਕਾਰਡ ਬਣਦੇ ਆ ਜਾਂ ਹੋਰ ਕੁਝ ਵੀ ਕਾਗਜ਼ ਪੱਤਰ ਬਣਦੇ ਆ, ਜਿਹੜੇ ਐਮਸੀ ਆ ਜਾਂ ਪੈਂਚ ਆ, ਸਰਪੰਚ ਆ, ਉਹ ਸਾਈਨ ਕਰਦੇ ਆ ਤਾਂ ਉੱਪਰ ਪ- ਪ੍ਰਸ਼ਾਸਨ ਬਣਾਉਂਦਾ। ਸਭ ਤੋਂ ਵੱਡੀ ਜ਼ਿੰਮੇਵਾਰੀ ਜਿਹੜੀ ਐਮਸੀ ਔਰ ਸਰਪੰਚਾਂ ਦੀ ਹੈਗੀ ਆ ਜੀ। ਇਹ ਜਾਣੀ ਕਿ ਜਿਹੜੀਆਂ ਪੰਚਾਇਤਾਂ ਆ, ਉਹਨਾਂ ਨੂੰ ਮਤੇ ਪਾਉਣੇ ਚਾਹੀਦੇ ਆ ਵੀ ਇਹਦੇ ਵਿੱਚ ਵੀ ਹਾਂ ਵੀ ਕੋਈ ਵੀ ਜਿਹੜਾ ਬਾਹਰਲਾ ਬੰਦਾ ਕ੍ਰਿਮੀਨਲ ਤੌਰ ਦਾ ਆਉਂਦਾ ਹੈਗਾ ਜਾਂ ਕੋਈ ਵੀ ਬੰਦਾ ਇੱਥੇ ਕੰਮ ਕਰਨ ਆਉਂਦਾ, ਉਹਦੇ ਜਾਣੀ ਕਿ ਪਿਛਲੇ ਬੈਕਗ੍ਰਾਉਂਡ ਨੂੰ ਪੂਰਾ ਇਨਵੈਸਟੀਗੇਸ਼ਨ ਕੀਤੀ ਜਾਵੇ ਤੇ ਉਸ ਤੋਂ ਬਾਅਦ ਹੀ ਇੱਥੇ ਦਾ ਆਧਾਰ ਕਾਰਡ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਜੋ ਇੱਕ ਗਰੀਬ ਪਰਿਵਾਰ ਦੇ ਨਾਲ ਇੱਕ ਬਹੁਤ ਹੀ ਮਾਸੂਮ ਬੱਚਾ ਜਿਹੜਾ ਚਾਰ ਪੰਜ ਸਾਲ ਦਾ, ਤੁਸੀਂ ਦੇਖ ਦੇਖੀਆਂ ਹੋਣੀਆਂ ਤ- ਉਸ ਦੀਆਂ ਔਰ ਉਸ ਦੀ ਭੈਣ ਦੀਆਂ ਤਸਵੀਰਾਂ ਜਿਹੜੀਆਂ ਤੁਸੀਂ ਦੇਖੀਆਂ। ਮੈਂ ਸਮਝਦਾ ਵੀ ਮੁੰਡੇ ਸੁੱਖਣ ਲਈ ਲੋਕ ਮੰਦਰ, ਗੁਰਦੁਆਰੇ, ਮਸਜਿਦਾਂ ਵਿੱਚ ਸੁੱਖਣਾ ਸੁੱਖਦੇ ਆ, ਪਰ ਜੇ ਸੁੱਖਣਾ ਸੁੱਖ ਕੇ ਇਹੋ ਜਿਹੇ ਬੱਚੇ ਲੈ ਕੇ ਅੱਜ ਹਾਲਾਤ ਇਹੋ ਜਿਹੇ ਹੋ ਗਏ ਵੀ ਅਸੀਂ ਅੱਜ ਆਪਣੇ ਬੱਚਿਆਂ ਨੂੰ ਜਿਹੜਾ ਪਹਿਲਾਂ ਲੜਕੀਆਂ ਦੀ ਰੱਖ- ਰਾਖੀ ਤਾਂ ਕਰਦੇ ਸੀ, ਅੱਜ ਲੜਕਿਆਂ ਦੀ ਰਾਖੀ ਵੀ ਬਰਾਬਰ ਹੀ ਕਰਨੀ ਪੈਣੀ ਆ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਔਰ ਚੇਤਾਵਨੀ ਕਰਦੇ ਵੀ ਵਿਧਾਨ ਸਭਾ ਦੇ ਵਿੱਚ ਇਹੋ ਜਿਹਾ ਕੋਈ ਜ- ਕੋਈ ਨਾ ਕੋਈ ਜਿਹੜਾ ਲਾਅ ਇਹੋ ਜਿਹਾ ਜ਼ਰੂਰ ਬਣਾਇਆ ਜਾਵੇ ਜਿੱਥੇ ਇਹੋ ਜਿਹੇ ਦਰਦਨਾਕ ਹਾਦਸੇ ਹੁੰਦੇ ਆ ਔਰ ਜਿਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਵਾ, ਉਹਨਾਂ ਲਈ ਇੱਕ ਸਖਤ ਕਾਨੂੰਨ ਬਣਾਇਆ ਜਾਵੇ ਔਰ ਫਾਂਸੀ ਦੀ ਸਜ਼ਾ। ਮੈਂ ਸਮਝਦਾ ਜਿਸ ਜੇਲ੍ਹ ਦੇ ਵਿੱਚ ਇਹ ਜਾਂਦਾ, ਉੱਥੇ ਦੇ ਜਿਹੜੇ ਲੋਕ ਪੰਜਾਬੀ ਰਹਿ ਰਹੇ ਆ, ਉਹਨਾਂ ਨੂੰ ਵੀ ਅਪੀਲ ਆ ਵੀ ਇਹਨੂੰ ਜੇਲ੍ਹ ਦਾ ਨਜ਼ਾਰਾ ਜਿਹੜਾ ਇੱਕ ਵਾਰ ਜ਼ਰੂਰ ਦਿਖਾਇਆ ਜਾਵੇ। ਧੰਨਵਾਦ ਜੀ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਜੀ।
ਸਾਰਿਆਂ ਨੂੰ ਅੱਜ ਬਹੁਤ ਹੀ ਦੁੱਖ ਦਾ ਸਮਾਂ ਹੈ, ਕਿਉਂਕਿ ਜੋ ਸਾਡਾ ਬੱਚਾ ਹਰਵੀਰ ਸਿੰਘ ਦੀਪਨਗਰ ਦਾ ਰਹਿਣ ਵਾਲਾ, ਉਸ ਨੂੰ ਬਹੁਤ ਹੀ ਕਰੂਰਤਾ ਦੇ ਨਾਲ ਉਸ ਵਹਿਸ਼ੀ ਦਰਿੰਦੇ ਨੇ ਜੋ ਉਹਦਾ ਕਤਲ ਕਰਕੇ ਅੰਜਾਮ ਦਿੱਤਾ, ਇਹ ਬਹੁਤ ਨਿੰਦਨੀय ਆ, ਬਹੁਤ ਹੀ ਨਿੰਦਨੀय ਹੈ। ਔਰ ਸਰਕਾਰ ਅੱਗੇ ਅਸੀਂ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਇਹਨੂੰ ਫਾਸਟ ਟਰੈਕ ਤੇ ਚਲਾ ਕੇ ਉਸ ਕਰੂਰਤਾ ਕਰਨ ਵਾਲੇ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਫਾਂਸੀ ਦਿੱਤੀ ਜਾਵੇ। ਔਰ ਮੈਂ ਬੇਨਤੀ ਕਰਦਾ ਸਰਕਾਰ ਅੱਗੇ ਕਿ ਵਿਧਾਨ ਸਭਾ ਦੇ ਵਿੱਚ ਬਹੁਮਤ ਦੇ ਵਿੱਚ ਸਰਕਾਰ ਹੈ ਔਰ ਬਹੁਮਤ 'ਚ ਹੁੰਦੇ ਹੋਏ ਉਹ ਇੱਕ ਬਹੁਤ ਸਖਤ ਬਿੱਲ ਲੈ ਕੇ ਆਏ, ਕਿਉਂਕਿ ਐਸੀ ਕਰੂਰਤਾ ਕਰਨ ਵਾਲੇ ਕਿਸੇ ਵੀ ਇਨਸਾਨ ਨੂੰ ਉਹਨੂੰ ਬਖਸ਼ਿਆ ਨਾ ਜਾਵੇ, ਉਹਦੇ ਵਾਸਤੇ ਇੱਕ ਸਖਤ ਕਾਨੂੰਨ ਬਣਾਇਆ ਜਾਵੇ। ਸਪੈਸ਼ਲ ਬਿੱਲ ਲਿਆ ਕੇ ਵਿਧਾਨ ਸਭਾ ਵਿੱਚ ਉੱਥੇ ਸਪੈਸ਼ਲ ਕਾਨੂੰਨ ਬਣਾਇਆ ਜਾਵੇ ਤਾਂ ਕਿ ਇਹੋ ਜਿਹੇ ਦਰਿੰਦੇ ਨੂੰ ਪਬਲਿਕ ਦੇ ਵਿੱਚ ਖੜੇ ਹੋ ਕੇ ਇੱਟਾਂ ਮਾਰ ਕੇ ਉਸ ਨੂੰ ਮਾਰਿਆ ਜਾਵੇ। ਇਹ ਬੇਨਤੀ ਹੈ ਸਰਕਾਰ ਅੱਗੇ, ਕਿਉਂਕਿ ਜੇ ਇਸ ਤਰ੍ਹਾਂ ਦੇ ਸਰਕਾਰ ਕੋਈ ਪੱਗ ਨਹੀਂ ਲਏਗੀ ਔਰ ਲੋਕਾਂ ਦੀਆਂ ਭਾਵਨਾਵਾਂ ਨਾਲ ਇਸੇ ਤਰ੍ਹਾਂ ਖਿਲਵਾੜ ਕਰੇਗੀ ਤਾਂ ਫਿਰ ਉਹ ਸਮਾਂ ਦੂਰ ਨਹੀਂ। ਤੁਸੀਂ ਨੇਪਾਲ ਵੀ ਦੇਖਿਆ, ਨੇਪਾਲ ਦੇ ਵਿੱਚ ਵੀ ਲੋਕ ਬਾਗੀ ਹੋਏ ਤੇ ਫਿਰ ਜਿਹੜੀਆਂ ਸੱਤਾਧਾਰੀਆਂ ਪਾਰਟੀਆਂ ਉਹਨਾਂ ਦਾ ਕੀ ਹਾਲ ਹੋਇਆ ਉਹ ਵੀ ਪਤਾ ਲੱਗਦਾ ਫਿਰ। ਇਸ ਕਰਕੇ ਬੇਨਤੀ ਆ, ਸਮਾਂ ਰਹਿੰਦੇ ਸਰਕਾਰ ਇਹਦੇ ਉੱਤੇ ਕੋਈ ਨਾ ਕੋਈ ਐਕਸ਼ਨ ਲਵੇ ਔਰ ਬ- ਇਹ ਜਿਹੜੇ ਮਾਪੇ ਆ ਉਹ ਬੱਚਿਆਂ ਦੇ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਸ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ। ਇਹ ਜਿਹੜਾ ਕਰੂਰਤਾ ਕਰਨ ਵਾਲਾ ਇਨਸਾਨ ਆ, ਇਸ ਨੂੰ ਜਲਦ ਤੋਂ ਜਲਦ ਕੋਰਟ ਦੇ ਉੱਤੇ ਫਾਸਟ ਟਰੈਕ ਤੇ ਚਲਾ ਕੇ ਇਹਨੂੰ ਫਾਂਸੀ ਦਿੱਤੀ ਜਾਣੀ ਚਾਹੀਦੀ ਆ ਔਰ ਇਹ ਦਿਨਾਂ ਦੇ ਵਿੱਚ ਫੈਸਲਾ ਹੋਣਾ ਚਾਹੀਦਾ। ਧੰਨਵਾਦ, ਜੈ ਭੀਮ, ਜੈ।
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਜੋ ਕਿ ਸਾਡੇ ਹੁਸ਼ਿਆਰਪੁਰ ਦੇ ਵਿੱਚ ਚਾਰ ਪੰਜ ਦਿਨ ਪਹਿਲਾਂ ਇੱਕ ਬੜੀ ਮੰਦਭਾਗੀ ਜਿਹੜੀ ਘਟਨਾ ਵਾਪਰੀ ਆ, ਜਿੱਥੇ ਇੱਕ ਚਾਰ ਪੰਜ ਸਾਲ ਦੇ ਬੱਚੇ ਨਾਲ ਦੋ ਪ੍ਰਵਾਸੀਆਂ ਵੱਲੋਂ ਦਰਿੰਦਗੀ ਕੀਤੀ ਗਈ। ਪਹਿਲਾਂ ਉਸ ਬੱਚੇ ਦੇ ਨਾਲ ਉਹਨੂੰ ਅਹ, ਮਤਲਬ ਉਹਦੇ ਨਾਲ ਕੁਕਰਮ ਕੀਤਾ ਗਿਆ, ਬਾਅਦ ਵਿੱਚ ਉਹਦੇ ਪ੍ਰਾਈਵੇਟ ਪਾਰਟ ਦੇ ਵਿੱਚ ਜਿਹੜੀ ਰੋਡ ਦੇ ਕੇ ਉਹਨੂੰ ਬੜੇ ਤਸੀਹੇ ਦੇ ਕੇ ਬੜੀ ਦਰਦਨਾਕ ਮੌਤ ਦਿੱਤੀ ਗਈ। ਉਸ ਤੋਂ ਬਾਅਦ ਉਹਨੂੰ ਦਫਨਾਤਾ ਗਿਆ, ਜਿਹਦੇ ਕਰਕੇ ਹੁਸ਼ਿਆਰਪੁਰ ਦੇ ਨਾਲ ਨਾਲ ਪੂਰੇ ਪੰਜਾਬ 'ਚ ਇੱਕ ਬੜੀ ਵੱਡੀ ਰੋਸ ਦੀ ਲਹਿਰ ਚੱਲ ਰਹੀ ਆ ਅਤੇ ਸਾਰੇ ਪੰਜਾਬੀਆਂ ਦਾ ਜਿਹੜਾ ਗੁੱਸਾ ਆ ਉਹ ਪ੍ਰਸ਼ਾਸਨ ਤੇ ਸਰਕਾਰ ਤੇ ਉਤਰ ਰਿਹਾ ਆ। ਔਰ ਸਾਰੇ ਪੰਜਾਬੀਆਂ ਦੀ ਮੰਗ ਆ ਕਿ ਜਿੰਨੇ ਵੀ ਪ੍ਰਵਾਸੀ ਆ ਉਹਨਾਂ ਦੀ ਪੀਸੀਸੀ ਕਰਵਾਈ ਜਾਵੇ, ਉਹਨਾਂ ਦੇ ਜਿਹੜੇ ਕਰੈਕਟਰ ਸਰਟੀਫਿਕੇਟ ਆ ਉਹ ਲਿਆਂਦੇ ਜਾਣ। ਦੇਖੋ, ਇਸ ਟਾਈਮ ਸਿਰਫ ਰਹੀਮਪੁਰ ਦੇ ਵਿੱਚ ਜੇ ਆਪਾਂ ਚੱਲੀਏ ਪੂਰੀ ਨਾ, ਉੱਥੇ ਜੇਕਰ ਸਬਜ਼ੀ ਮੰਡੀ ਆ, ਉਹ 'ਚ ਪੰਜ ਸੌ ਦੀ ਪੰਜ ਸੌ ਰੇਹੜੀ ਪ੍ਰਵਾਸੀਆਂ ਦੀ ਆ। ਜੇਕਰ ਕੋਈ ਪੰਜਾਬੀ ਉੱਥੇ ਰੇਹੜੀ ਲਾਉਣ ਜਾਵੇ ਤਾਂ ਜਿਹੜੇ ਪ੍ਰਵਾਸੀ ਉਹਨਾਂ ਨਾਲ ਗੁੰਡਾਗਰਦੀ ਕਰਦੇ ਆ। ਔਰ ਇਹ ਯੂਪੀ ਤੋਂ ਕ੍ਰਾਈਮ ਕਰਕੇ ਇੱਥੇ ਮਤਲਬ ਸਾਡੇ ਪੰਜਾਬ ਦੇ ਵਿੱਚ ਆ ਜਾਂਦੇ ਆ, ਅਦਰ ਸਟੇਟਾਂ ਵਿੱਚ ਚਲ ਜਾਂਦੇ ਆ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਕਲੀਅਰ ਕਰਨੀ ਚਾਹੁੰਦਾ ਆ, ਤੁਸੀਂ ਇਹ ਨਾ ਸਮਝੋ ਕਿ ਪੰਜਾਬ 'ਚ ਸਿੱਖੀਜ਼ਮ ਕਰਕੇ ਪ੍ਰਵਾਸੀਆਂ ਦਾ ਵਿਰੋਧ ਹੋ ਰਿਹਾ, ਇਦਾਂ ਨਹੀਂਗਾ। ਜਿਹੜਾ ਮਹਾਰਾਸ਼ਟਰ ਮਹਾਰਾਸ਼ਟਰ ਇੱਕ ਹਿੰਦੂ ਸਟੇਟ ਆ, ਮਹਾਰਾਸ਼ਟਰ ਮਹਾਰਾਸ਼ਟਰ ਦੇ ਵਿੱਚ ਵੀ ਜਿਹੜੇ ਪ੍ਰਵਾਸੀਆਂ ਦਾ ਜਿਹੜਾ ਵਿਰੋਧ ਹੋ ਰਿਹਾ, ਉਹਦੇ ਵਿੱਚ ਵੀ ਬਿਹਾਰੀਆਂ ਦਾ ਤੇ ਯੂਪੀ ਵਾਲਿਆਂ ਦਾ ਵਿਰੋਧ ਹੋ ਰਿਹਾ। ਔਰ ਮਹਾਰਾਸ਼ਟਰ ਵਾਲੇ ਆਪਣੇ ਕਲਚਰ ਨੂੰ ਬਚਾਉਣ ਦੇ ਲਈ, ਆਪਣੀ ਮਰਾਠੀ ਭਾਸ਼ਾ ਨੂੰ ਬਚਾਉਣ ਦੇ ਲਈ ਉੱਥੇ ਫਾਈਟ ਲੜ ਰਹੇ ਆ। ਔਰ ਮੇਰੀ ਆਪਣੇ ਸਾਰੇ ਪੰਜਾਬੀਆਂ ਨੂੰ ਅਪੀਲ ਆ, ਸਾਰੇ ਪੰਜਾਬੀਆਂ ਨੂੰ ਬੇਨਤੀ ਆ ਕਿ ਸਾਨੂੰ ਆਪਣੇ ਕਲਚਰ ਦੇ ਲਈ, ਸਾਨੂੰ ਆਪਣੇ ਸੱਭਿਆਚਾਰ ਦੇ ਲਈ, ਸਾਨੂੰ ਆਪਣੀ ਪੰਜਾਬੀ ਮਾਂ ਬੋਲੀ ਦੇ ਲਈ ਸਾਨੂੰ ਇਕੱਠੇ ਹੋਣਾ ਪੈਣਾ। ਸਾਨੂੰ ਆਪਣੇ ਬੱਚਿਆਂ ਦੀ ਸੁਰੱਖਿਆ ਦੇ ਲਈ, ਸਾਨੂੰ ਆਪਣੇ ਬੱਚਿਆਂ ਦੇ ਭਵਿੱਖ ਦੇ ਲਈ ਸਾਨੂੰ ਇਕੱਠੇ ਹੋਣਾ ਪੈਣਾ। ਇਸ ਕਰਕੇ ਸਾਰੇ ਜਾਤ ਪਾਤ ਉੱਪਰ ਉੱਠ ਕੇ ਇੱਕ ਪੰਜਾਬੀ ਦੇ ਝੰਡੇ ਥੱਲੇ ਹੋ ਕੇ ਆਪਾਂ ਪੰਜਾਬ ਦੇ ਭਵਿੱਖ ਦੇ ਲਈ ਲੜੀਏ। ਔਰ ਆਪਾਂ ਸਰਕਾਰ ਅੱਗੇ ਮੰਗ ਕਰਦੇ ਹਾਂ ਕਿ ਉਹ ਵਿਧਾਨ ਸਭਾ 'ਚ ਬਿੱਲ ਪਾਸ ਕਰੇ ਕਿ ਜਿਹੜੇ ਪੰਜਾਬ ਜਿਹੜੇ ਪ੍ਰਵਾਸੀ ਆਉਂਦੇ ਆ ਬਾਹਰੋਂ, ਉਹ ਆ ਕੇ ਮਹੀਨੇ ਵਿੱਚ ਹੀ ਆਪਣੇ ਰਾਸ਼ਨ ਕਾਰਡ ਤੇ ਆਧਾਰ ਕਾਰਡ ਬਣਾ ਲੈਂਦੇ ਆ, ਉਹਨਾਂ ਤੇ ਰੋਕ ਲਗਾਈ ਜਾਵੇ। ਜਿੱਦਾਂ ਹਿਮਾਚਲ 'ਚ ਸਾਡਾ ਪੰਜਾਬੀ ਜਾ ਕੇ ਕੋਈ ਜ਼ਮੀਨ ਨਹੀਂ ਨਹੀਂ ਲੈ ਸਕਦਾ, ਪਰ ਇਸ ਟਾਈਮ ਦੇਖੋ ਪ੍ਰਵਾਸੀ ਇਸ ਟਾਈਮ ਜਿੱਥੇ ਤੁਸੀਂ ਦੇਖ ਲਓ, ਜਿਹੜੇ ਕੰਮ ਵਿੱਚ ਤੁਸੀਂ ਦੇਖ ਲਓ, ਸਾਰੇ ਪਾਸੇ ਪ੍ਰਵਾਸੀ ਜਿਹੜੇ ਸਾਡੇ ਪੰਜਾਬੀ ਆ, ਸਾਡੇ ਪੰਜਾਬੀ ਨੂੰ ਦਬਾਇਆ ਜਾ ਰਿਹਾ। ਇਸ ਕਰਕੇ ਸਾਨੂੰ ਉੱਠਣਾ ਪੈਣਾ, ਸਾਨੂੰ ਉੱਠਣਾ ਪੈਣਾ ਆਪਣੇ ਸੱਭਿਆਚਾਰ ਦੇ ਲਈ, ਸਾਨੂੰ ਉੱਠਣਾ ਪੈਣਾ ਆਪਣੇ ਬੱਚਿਆਂ ਦੇ ਭਵਿੱਖ ਦੇ ਲਈ, ਉਹਨਾਂ ਦੇ ਫਿਊਚਰ ਦੇ ਲਈ।
ਜਿਹੜੇ ਆ ਨਾ ਦਿਨੋਂ ਦਿਨ ਇਹਨਾਂ ਦਾ ਜਿਹੜਾ ਅਪਰਾਧ ਉਹ ਵੱਧਦਾ ਜਾ ਰਿਹਾ ਆ। ਦੇਖੋ, ਉਸੇ ਦਿਨ ਉਸ ਮੁੰਡੇ ਦੇ ਨਾਲ ਰੇਪ ਹੋਇਆ, ਉਹ ਤੋਂ ਬਾਅਦ ਸ਼ਾਮ ਨੂੰ ਇੱਕ ਕੁੜੀ ਨਾਲ ਛੇ ਸਾਲਾਂ ਦੀ ਨਾਲ ਹੋਇਆ, ਤੇ ਇਹਦਾ ਮਤਲਬ ਕਿ ਉਹਨਾਂ ਨੂੰ ਡਰ ਨਹੀਂ ਕਿਸੇ ਦਾ। ਮੇਰੀ ਤਾਂ ਪ੍ਰਸ਼ਾਸਨ ਅੱਗੇ ਇੱਕੋ ਹੀ ਹੱਥ ਜੋੜ ਕੇ ਬੇਨਤੀ ਆ ਕਿ ਇਹਨਾਂ ਨੂੰ ਹੁਣੇ ਨੱਥ ਪਾਈ ਜਾਵੇ ਤੇ ਇਹਨਾਂ ਨੂੰ ਪੰਜਾਬ ਵਿੱਚੋਂ ਬਾਹਰ ਕੱਢਿਆ ਜਾਵੇ। ਪਹਿਲੀ ਗੱਲ ਤਾਂ ਇਹਨਾਂ ਨੂੰ ਜਗ੍ਹਾ ਨਹੀਂ ਲੈਣੀ ਚਾਹੀਦੀ ਇੱਥੇ ਤੇ ਨਾ ਹਨਾ ਇਹਨਾਂ ਨੂੰ ਪਰਮਿਸ਼ਨ ਦੇਣੀ ਚਾਹੀਦੀ ਹੈ। ਦੇਖੋ, ਆਪਾਂ ਹਿਮਾਚਲ 'ਚ ਜਾਂਦੇ ਆ, ਹਿਮਾਚਲ ਵਾਲੇ ਲੋਕ ਬਿਲਕੁਲ ਵੀ ਕਿਸੇ ਨੂੰ ਪਸੰਦ ਨਹੀਂ ਕਰਦੇ। ਇੱਥੇ ਕੀ ਸਾਨੂੰ ਪੰਜਾਬੀਆਂ ਨੂੰ ਵੀ ਜਗ੍ਹਾ ਹੈ ਨਹੀਂ? ਕਿ ਆਪਣਾ ਹੁਸ਼ਿਆਰਪੁਰ ਜਿਹੜਾ ਆਪਣਾ ਪੰਜਾਬ ਹੈ, ਇਹ ਆਸ਼ਰਮ ਆ ਵੀ ਜਣਾ ਖਣਾ ਹੀ ਜਿਹੜਾ ਆ ਇੱਥੇ ਆਪਣੀ ਜਾਇਦਾਦ ਬਣਾਈ ਜਾਂਦਾ ਆ। ਜਿਹੜੇ ਜਾਇਦਾਦ ਦੇ ਮਾਲਕ ਆ, ਉਹਨਾਂ ਨੂੰ ਬਾਹਰ ਨਿਕਲਿਆ ਜਾਂਦਾ, ਜਾਂ ਉਹਨਾਂ ਦੀਆਂ ਕੁੜੀਆਂ ਨਾਲ ਜਾਂ ਉਹਨਾਂ ਦੇ ਮੁੰਡਿਆਂ ਨਾਲ। ਪਹਿਲਾਂ ਤਾਂ ਕਹਿੰਦੇ ਸੀ ਕੁੜੀਆਂ ਸੇਫ ਨਹੀਂ ਹੈਗੀਆਂ, ਹੁਣ ਤਾਂ ਮੁੰਡੇ ਵੀ ਸੇਫ ਹੈ ਨਹੀਂ ਭਾਜੀ। ਤੇ ਬਾਕੀ ਗੱਲ ਇਹ ਆ ਵੀ ਇਹਨਾਂ ਨੂੰ ਹੁਣੇ ਕਰੜੀ ਤੋਂ ਕਰੜੀ ਸਜ਼ਾ ਦਿੱਤੀ ਜਾਵੇ ਤਾਂ ਉਹ ਮਾਂ-ਬਾਪ ਨੂੰ ਇਨਸਾਫ ਦਿੱਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਹਰਵੀਰ ਲਈ ਸਾਰੇ ਇੱਕ ਕੈਂਡਲ ਮਾਰਚ ਕੱਢ ਰਹੇ ਹਾਂ, ਜੋ ਹਰਵੀਰ ਲਈ ਇੱਕ ਸ਼ਰਧਾਂਜਲੀ ਆ। ਪਰ ਮੈਂ ਨਾਲ ਨਾਲ ਇਹ ਵੀ ਕਹਿਣਾ ਚਾਹੂੰਗੀ, ਦੇਖੋ ਅੱਜ ਇੱਕ ਬੋਲ ਦੇ ਉੱਤੇ ਅਸੀਂ ਸਾਰੇ ਇਕੱਠੇ ਹੋਏ ਆ, ਪਰ ਇਹ ਲੜਾਈ ਇੱਥੇ ਹੀ ਸੀਮਤ ਨਾ ਰਹਿ ਜਾਵੇ। ਤੇ ਪੰਜਾਬ ਦੇ ਵਿੱਚ ਦੇਖੋ ਆਏ ਦਿਨ ਇੱਕ ਭਈਆ ਪੰਜਾਬ ਦੇ ਵਿੱਚ ਵੀਹ ਵੀਹ ਭਈਏ ਨਾਲ ਲੈ ਕੇ ਆਉਂਦਾ, ਤੇ ਤੁਸੀਂ ਦੇਖੋ ਕਿ ਅਸੀਂ ਇੱਥੇ ਉਹਨਾਂ ਨੂੰ ਸ਼ਰਨ ਦੇ ਰਹੇ ਹਾਂ, ਆਪਣੇ ਮਕਾਨਾਂ ਦੇ ਵਿੱਚ ਕਿਰਾਏ ਤੇ ਰੱਖ ਰਹੇ ਹਾਂ, ਹਰ ਇੱਕ ਚੀਜ਼ ਕਰ ਰਹੇ ਹਾਂ ਨਾ। ਆਏ ਦਿਨ ਤੁਸੀਂ ਪਿੱਛੇ ਜੇ ਮੰਡੀ ਵਿੱਚ ਵੀ ਦੇਖਿਆ ਸੀ, ਆਪਸ ਦੇ ਵਿੱਚ ਹੀ ਬਿਹਾਰੀ ਬਿਹਾਰੀਆਂ ਨੇ ਵੀਹ ਵੀਹ ਰੁਪਏ ਲਈ ਕਤਲ ਕਰ ਦਿੱਤਾ। ਦੇਖੋ ਜਦੋਂ ਵੀ ਵਾਰਦਾਤਾਂ ਹੁੰਦੀਆਂ ਇਹਨਾਂ ਭਈਆਂ ਦੇ ਸਿਰ ਤੇ ਹੁੰਦੀਆਂ, ਘਰਾਂ ਦੇ ਵਿੱਚ ਚੋਰੀਆਂ ਆਏ ਦਿਨ ਸਭ ਕੁਝ ਹੁੰਦਾ ਹਨਾ। ਪਰ ਸਾਡੇ ਪੰਜਾਬ ਦੇ ਵਿੱਚ ਇਹ ਮਤਾ ਕਿਉਂ ਨਹੀਂ ਪਾਇਆ ਜਾਂਦਾ? ਦੇਖੋ ਕਿ ਅਸੀਂ ਬਾਹਰਲੇ ਸਟੇਟਾਂ ਵਿੱਚ ਜਾਈਏ, ਸਾਨੂੰ ਜਗ੍ਹਾ ਲੈਣੀ ਇੰਨੀ ਔਖੀ ਹੁੰਦੀ ਆ। ਇਹ ਡਬਲ ਡਬਲ ਵੋਟਰ ਕਾਰਡ ਬਣਾਉਂਦੇ ਆ, ਬਿਹਾਰ ਯੂਪੀ ਵਿੱਚ ਵੀ ਇਹਨਾਂ ਦੇ ਵੋਟਰ ਕਾਰਡ ਚੱਲਦੇ ਤੇ ਪੰਜਾਬ ਦੇ ਵਿੱਚ ਵੀ ਚੱਲਦੇ ਆ। ਇਹ ਕਿਉਂ ਹੁੰਦਾ? ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਦੇਖੋ ਸਾਡੇ ਅਸੀਂ ਇੱਕ ਵੋਟਰ ਕਾਰਡ ਵੀ ਬਣਾਉਣਾ ਜਾਣਦੇ ਆ ਤਾਂ ਉੱਥੇ ਵੀਹ ਵਾਰ ਤਸਦੀਕ ਕੀਤਾ ਜਾਂਦਾ ਕਿ ਤੁਸੀਂ ਇੱਥੇ ਕਿੰਨੀ ਦੇਰ ਦੇ ਰਹਿੰਦੇ ਆ। ਤੁਸੀਂ ਦੇਖੋ ਕਿ ਇਹਨਾਂ ਦੇ ਜਿਹੜੇ ਵੋਟਰ ਕਾਰਡ ਆ ਜਾਂ ਆਧਾਰ ਕਾਰਡ ਬਣਾਏ ਜਾਂਦੇ ਆ, ਉਹ ਯੂਪੀ ਬਿਹਾਰ ਦੇ ਵਿੱਚ ਵੀ ਚੱਲਦੇ ਤੇ ਪੰਜਾਬ ਦੇ ਵਿੱਚ ਵੀ ਚੱਲਦੇ ਆ। ਕਿ ਉਹ ਬਣਦੇ ਕਿੱਦਾਂ? ਸਾਨੂੰ ਤਾਂ ਇਹ ਨਹੀਂ ਸਮਝ ਆਉਂਦੀ। ਸਾਡੇ ਲਈ ਉਹ ਵੀਹ ਵਾਰ ਵੈਰੀਫਾਈ ਕਰਨਾ ਪੈਂਦਾ, ਪੰਜਾਬੀਆਂ ਲਈ, ਇਹਨਾਂ ਲਈ ਕੁਝ ਵੈਰੀਫਾਈ ਨਹੀਂ ਆ। ਔਰ ਮੈਂ ਕ- ਕਈ ਜਾਣਿਆਂ ਨੂੰ, ਇਹਨਾਂ ਨੂੰ ਭਈਆਂ ਨੂੰ ਵੀ ਕਈ ਵਾਰੀ ਪੁੱਛਿਆ ਕਿ ਤੁਸੀਂ ਬਿਹਾਰ ਦੇ ਵਿੱਚ ਜਾ ਕੇ ਵੀ ਵੋਟਾਂ ਪਾਉਂਦੇ, ਇੱਥੇ ਵੀ ਪਾਉਂਦੇ, ਕਿੱਦਾਂ ਪਾਉਂਦੇ ਆ? ਸਾਨੂੰ ਸਮਝ ਨਹੀਂ ਆਈ ਇਸ ਗੱਲ ਦੀ। ਕਿ ਮੈਂ ਤਾਂ ਇਹ ਕਹਿੰਦੀ ਹਾਂ ਕਿ ਇੱਕ ਇੱਕ ਦਾ ਆਧਾਰ ਕਾਰਡ, ਵੋਟਰ ਕਾਰਡ ਇਹ ਵੀ ਜ਼ਰੂਰ ਚੈੱਕ ਹੋਣਾ ਚਾਹੀਦਾ ਕਿ ਕਿੰਨਾਂ ਨੇ ਇਹਨਾਂ ਦੇ ਬਣਵਾਉਣ ਵਿੱਚ ਮਦਦ ਕੀਤੀ ਆ ਔਰ ਕਿੰਨਾਂ ਨੇ ਨੀਲੇ ਕਾਰਡ। ਦੇਖ ਲਓ, ਪੰਜਾਬ ਦੀ ਆਵਾਮ ਲਈ ਨੀਲੇ ਕਾਰਡ ਇੱਕ ਗਰੀਬ ਯੋਜਨਾ ਬਣਾਇਆ ਗਿਆ ਸੀ ਕਿ ਉਹਨਾਂ ਨੂੰ ਰਾਸ਼ਨ ਮੁਹੱਈਆ ਕਰਨਾ, ਪਰ ਉਹਦਾ ਫਾਇਦਾ ਸਿਰਫ ਇੱਕ ਭਈਆ ਕਹਿ ਲਓ, ਜਿੰਨੇ ਵੀ ਭਈਏ ਆ ਉਹਨਾਂ ਵਿੱਚੋਂ ਪੰਜਾਹ ਫੀਸਦੀ ਜੇ ਭਈਏ ਆ ਤਾਂ ਉਹਦੇ ਵਿੱਚੋਂ ਵੀਹ ਫੀਸਦੀ ਇਹਦਾ ਫਾਇਦਾ ਲੈ ਰਹੇ ਆ। ਤੇ ਮੈਂ ਇਹ ਕਹੂੰਗੀ, ਦੇਖੋ ਪਲੀਜ਼ ਜਿਹੜੇ ਵੀ ਹੈਗੇ ਇਹਨਾਂ ਦੀ ਤਸਦੀਕ ਕੀਤੀ ਜਾਵੇ ਤੇ ਪੀਸੀਸੀ ਜ਼ਰੂਰ ਕਰਵਾਈ ਜਾਵੇ। ਧੰਨਵਾਦ ਜੀ।